ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਬੀਰ ਸਿੰਘ, ਪ੍ਰਧਾਨ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਕਿਸਾਨ ਵੀਰੋ, ਤੁਹਾਨੂੰ ਪਤਾ ਹੀ ਆ ਜੋ ਆਪਣੇ ਹੜ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਵੱਡੀ ਬਰਬਾਦੀ ਹੋਈ ਸੀ। ਕਿਸਾਨਾਂ ਦੀਆਂ ਮਾਲਕੀਆਂ ਜ਼ਮੀਨਾਂ, ਕਾਸ਼ਤਕਾਰਾਂ ਦੀਆਂ ਜ਼ਮੀਨਾਂ, ਕਾਸ਼ਤ ਕਰਨ ਵਾਲਿਆਂ ਦੀਆਂ ਜ਼ਮੀਨਾਂ ਜੋ ਪਾਣੀ ਦੇ ਵਿੱਚ ਵਹਿ ਗਈਆਂ ਸਨ ਔਰ ਫਸਲਾਂ ਬਰਬਾਦ ਹੋ ਗਈਆਂ ਸਨ। ਐਡਾ ਵੱਡਾ ਨੁਕਸਾਨ ਹੋਇਆ ਜੋ ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ, ਕੋਈ ਕਹਿਣ ਵਾਲੀ ਗੱਲ ਨਹੀਂ ਰਹੀ, ਜਿਹਦੇ ਤਹਿਤ ਆਪਾਂ ਇੱਕ ਹੜ੍ਹ ਪੀੜਤ ਕਿਸਾਨਾਂ ਨੇ ਜਥੇਬੰਦੀ ਦਾ ਨਿਰਮਾਣ ਕੀਤਾ ਸੀ। ਕਿਸਾਨ ਰਲ ਕੇ ਜੋ ਚੱਲੇ ਸੀਗੇ ਹੜ੍ਹ ਪੀੜਤ ਕਿਸਾਨ, ਜਿਨ੍ਹਾਂ ਨੇ ਇੱਕ ਜਥੇਬੰਦੀ ਦਾ ਨਿਰਮਾਣ ਕੀਤਾ ਸੀ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ, ਜੋ ਕਰੀਬ ਛੇ ਮਹੀਨੇ ਪਹਿਲਾਂ ਹੋਂਦ ਵਿੱਚ ਆਈ ਸੀ। ਔਰ ਹੁਣ ਹੋਂਦ ਦੇ ਵਿੱਚ ਆਉਣ ਤੋਂ ਬਾਅਦ ਜਿਹੜਾ ਜਥੇਬੰਦੀ ਦਾ ਵਿਸਤਾਰ ਹੋਇਆ, ਬਹੁਤ ਹੀ ਵੱਡੇ ਪੱਧਰ ਤੇ ਹੋਇਆ। ਆਪਣੇ ਲੁਧਿਆਣੇ ਤੱਕ ਜਥੇਬੰਦੀਆਂ ਦਾ ਨਿਰਮਾਣ ਹੋ ਚੁੱਕਾ ਹੈ। ਤਰਨਤਾਰਨ ਜ਼ਿਲ੍ਹਾ ਸਾਰਾ ਕੰਪਲੀਟ ਹੋ ਚੁੱਕਾ, ਜਿਵੇਂ ਗੋਇੰਦਵਾਲ ਸਾਹਿਬ ਤੱਕ। ਔਰ ਅੱਗੇ ਵੀ ਜਿਹੜੇ ਪਿੰਡ ਰਹਿੰਦੇ ਨੇ, ਕਈ ਵਿੱਚੋਂ ਪਿੰਡ ਰਹਿੰਦੇ ਨੇ ਫਿਰੋਜ਼ਪੁਰ ਦੇ ਜੋ ਜਿੱਥੇ ਨਹੀਂ ਜਾ ਸਕਦੇ ਸੀ ਅਸੀਂ, ਜਾ ਨਹੀਂ ਹੋਇਆ ਸਾਡੇ ਕੋਲ। ਵਿੱਚ ਹੁਣ ਇਲੈਕਸ਼ਨਾਂ ਦਾ ਦੌਰ ਚੱਲ ਗਿਆ, ਕਿਉਂਕਿ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਸੀ ਇਹਦੇ ਵਿੱਚ ਲੋਕ ਸਾਰੇ ਬਿਜੀ ਹੋ ਗਏ, ਇਸ ਕਰਕੇ ਅਸੀਂ ਮੀਟਿੰਗਾਂ ਜਿਹੜੀਆਂ ਰੋਕ ਦਿੱਤੀਆਂ ਸਨ। ਸੋ ਆਪਣੇ ਵੱਡੇ ਮਸਲੇ ਨੇ, ਜਿਵੇਂ ਆਪਣੀਆਂ ਜ਼ਮੀਨਾਂ ਦੇ ਵਿੱਚੋਂ ਮੱਛੀ ਫੜ ਕੇ ਵੇਚੀ ਜਾ ਰਹੀ ਆ, ਉਹਦੇ ਤਹਿਤ ਔਰ ਜਿਹੜੇ ਕਿਸਾਨ ਪੰਜਾਬ ਦੇ ਕੋਈ ਕੱਚੀਆਂ ਜ਼ਮੀਨਾਂ ਵਾਹੁੰਦੇ ਸੀਗੇ, ਮੈਂ ਮੈਨੂੰ ਜਾਣ ਦਾ ਮੌਕਾ ਮਿਲਿਆ ਜਲੰਧਰ ਜ਼ਿਲ੍ਹੇ ਦੇ ਵਿੱਚ ਆਲੋਵਾਲ ਦੇ ਪਿੰਡ ਦੇ ਨੇੜੇ, ਉੱਥੇ ਵੀ ਕੱਚੀਆਂ ਜ਼ਮੀਨਾਂ ਹੈਗੀਆਂ ਨੇ, ਪਰ ਉਹਨਾਂ ਦੀਆਂ ਗਰਦੌਰੀਆਂ ਉਹਨਾਂ ਦੇ ਨਾਂ ਤੇ ਨੇ, ਉਹਨਾਂ ਨੂੰ ਖਰਾਬਾ ਵੀ ਮਿਲਿਆ। ਪਰ ਅਫਸੋਸ ਕਈਆਂ ਜ਼ਿਲ੍ਹਿਆਂ ਦੇ ਵਿੱਚ ਐ ਹੋ ਗਿਆ ਵੀ ਪੰਜਾਬ ਸਰਕਾਰ ਨੇ ਗਰਦੌਰੀਆਂ ਜਿਹੜੀਆਂ ਤੋੜ ਦਿੱਤੀਆਂ ਨੇ। ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿਸਾਨਾਂ ਨੂੰ, ਜਿਹੜੇ ਕਾਸ਼ਤ ਕਰਦੇ ਲੋਕ ਨੇ, ਹੜ੍ਹਾਂ ਹੜ੍ਹ ਪੀੜਤ ਨੇ ਔਰ ਕਾਸ਼ਤ ਕਰਦੇ ਨੇ ਜ਼ਮੀਨਾਂ ਤੇ, ਭਾਵੇਂ ਉਹ ਪੰਜਾਬ ਸਰਕਾਰ ਦੀ ਆ, ਭਾਵੇਂ ਉਹ ਸੈਂਟਰ ਗੌਰਮੈਂਟ ਦੀ ਜ਼ਮੀਨ ਆ, ਉਹ ਕਾਸ਼ਤ ਕਰਦੇ ਆ ਰਹੇ ਨੇ। ਇੱਕ ਨਾ ਜਮ੍ਹਾਂਬੰਦੀ ਆਪਾਂ ਲੈਂਦੇ ਆ ਜਦੋਂ, ਉਹਦੇ ਵਿੱਚ ਖਾਨੇ ਬਣੇ ਹੁੰਦੇ ਆ ਵੀ ਇੱਕ ਮਾਲਕੀ ਦਾ ਖਾਨਾ ਹੁੰਦਾ, ਇੱਕ ਕਾਸ਼ਤਕਾਰ ਦਾ ਨਾਂ ਜਿਹਦੇ ਵਿੱਚ ਉਹ ਖਾਨਾ ਹੁੰਦਾ। ਚਲੋ ਮਾਲਕੀ ਤੇ ਸੈਂਟਰ ਵੀ ਹੋ ਸਕਦੀ ਆ ਜਾਂ ਪੰਜਾਬ ਗੌਰਮੈਂਟ ਹੋ ਸਕਦੀ ਆ, ਪਰ ਕਾਸ਼ਤ ਕਰਨ ਵਾਲੇ ਦਾ ਨਾਂ ਜਿੱਥੇ ਲਿਖਿਆ ਹੁੰਦਾ ਉੱਥੇ ਕਾਸ਼ਤਕਾਰ ਦਾ ਨਾਂ ਕੱਟ ਕੇ ਪਰਮਿਸ਼ਨ ਗੌਰਮੈਂਟ ਕਰਦਾ ਜਾਂ ਸੈਂਟਰ ਉਹਨੂੰ ਖੁਦ ਕਾਸ਼ਤ ਕਰ ਦਿੰਦੇ ਆ। ਮੈਂ ਪੁੱਛਣਾ ਚਾਹੁੰਦਾ ਗੌਰਮੈਂਟ ਨੂੰ, ਕੀ ਗੱਲ ਇਹ ਕਿਸਾਨ ਜਿਹੜੀ ਖੇਤੀ ਕਰਦੇ ਨੇ ਜਾਂ ਗੌਰਮੈਂਟ ਖੇਤੀ ਕਰਦੀ ਹੈ? ਇਸ ਲਈ ਸਾਡਾ ਖਾਨਾ ਕਾਸ਼ਤ ਦੇ ਵਿੱਚੋਂ ਨਾਂ ਨਹੀਂ ਕੱਟ ਸਕਦੀ ਗੌਰਮੈਂਟ, ਕਿਉਂਕਿ ਉਹਨੂੰ ਕਿਸਾਨ ਨੇ ਬੀਜਿਆ ਹੋਇਆ ਹੈ, ਕਿਸਾਨ ਉਹਦੇ ਤੇ ਖੇਤੀ ਕਰਦਾ ਆ ਰਿਹਾ ਪਿਛਲੇ ਦਹਾਕਿਆਂ ਤੋਂ ਔਰ ਉਹਦਾ ਹੱਕ ਬਣਦਾ ਹੈ। ਸੋ ਇਸ ਵਾਸਤੇ ਆਪਾਂ ਕਈਆਂ ਪਿੰਡਾਂ ਦੇ ਵਿੱਚ ਗਏ, ਉੱਥੇ ਜ਼ਮੀਨਾਂ ਕੱਚੀਆਂ ਸਨ।
ਔਰ ਉਹਨਾਂ ਨਾਲ ਗੱਲਬਾਤ ਵੀ ਕੀਤੀ ਆ, ਪਰ ਆਪਾਂ ਵੱਡੇ ਪੱਧਰ ਤੇ ਜੋ ਸੰਘਰਸ਼ ਲੜਨਾ ਹੈ ਤਾਂ ਜਾਂ ਉਹ ਸਰਕਾਰਾਂ ਜਿਹੜੀਆਂ ਨੇ ਇਹਨਾਂ ਜ਼ਮੀਨਾਂ ਨੂੰ ਖੁਦ ਕਾਸ਼ਤ ਕੀਤਾ ਹੋਇਆ ਕਿਸਾਨਾਂ ਦੇ ਨਾਂ ਤੇ ਕੀਤੀਆਂ ਜਾਣ, ਆਬਾਦਕਾਰਾਂ ਨੂੰ ਜ਼ਮੀਨਾਂ ਦਿੱਤੀਆਂ ਜਾਣ ਔਰ ਉਹਨਾਂ ਨੂੰ ਬਣਦਾ ਉਹਨਾਂ ਦਾ ਜਿਹੜਾ ਠੇਕਾ ਮੁਆਵਜ਼ਾ ਦਿੱਤਾ ਜਾਵੇ। ਅਸੀਂ ਜਿਹੜੀ ਲੜਾਈ ਲੜਨ ਲੜ ਰਹੇ ਹਾਂ ਇਹ ਆ ਵੀ ਜਦੋਂ ਹੜ੍ਹ ਆਉਂਦੇ ਨੇ ਸਾਡੀਆਂ ਫਸਲਾਂ ਬਰਬਾਦ ਹੋ ਜਾਂਦੀਆਂ ਹਨ, ਜ਼ਮੀਨਾਂ ਰੁੜ ਜਾਂਦੀਆਂ ਹਨ। ਜ਼ਮੀਨਾਂ ਸਾਡੀਆਂ, ਪਾਣੀ ਗੌਰਮੈਂਟ ਦਾ, ਇਹ ਕੋਈ ਗੱਲ ਨਹੀਂ ਬਣਦੀ। ਇਸ ਵਾਸਤੇ ਅਸੀਂ ਸਰਕਾਰ ਕੋਲੋਂ ਮੰਗ ਕੀਤੀ ਹੈ ਵੀ ਜਿੰਨਾ ਚਿਰ ਤੁਸੀਂ ਪਾਣੀ ਛੱਡਣਾ ਸਾਡੀਆਂ ਜ਼ਮੀਨਾਂ 'ਚ, ਸਾਨੂੰ ਪੱਕੇ ਤੌਰ ਤੇ ਠੇਕਾ ਦਿੱਤਾ ਜਾਵੇ। ਜਿੰਨਾ ਚਿਰ ਇਹ ਨਹਿਰੀ ਰੂਪ ਨਹੀਂ ਕਰਦੇ, ਸਰਕਾਰ ਆਪਦੀ ਜ਼ਮੀਨ ਖਰੀਦ ਕੇ ਦਰਿਆ ਨੂੰ ਨਹਿਰੀ ਰੂਪ ਕਰੇ ਔਰ ਜਿੰਨਾ ਚਿਰ ਨਹੀਂ ਕਰਦੇ ਸਰਕਾਰ ਸਾਨੂੰ ਸੱਠ ਹਜ਼ਾਰ ਰੁਪਇਆ ਠੇਕਾ ਦੇਵੇ, ਜਿਵੇਂ ਤਾਰਾਂ ਤੋਂ ਬਾਰਡਰ ਏਰੀਆ 'ਚ ਤਾਰਾਂ ਤੋਂ ਅਗਲੇ ਬੰਨੇ ਮਿਲਦਾ, ਤਾਂ ਜੋ ਸਾਡੇ ਜਿਹੜੇ ਪਰਿਵਾਰ ਨੇ ਪਲ ਸਕਣ। ਸੋ ਵੀਰੋ ਕਿਸਾਨੋ, ਮੈਂ ਤੁਹਾਨੂੰ ਬੇਨਤੀ ਕਰਦਾ ਵੀ ਹੜ੍ਹ ਆਉਣ ਦਾ ਕੋਈ ਕਾਰਨ ਬਣਦਾ ਹੈ, ਕਿਉਂਕਿ ਹਿਮਾਚਲ ਪਾਣੀ ਜਦੋਂ ਜ਼ਿਆਦਾ ਹੋ ਜਾਂਦਾ ਉਦੋਂ ਛੱਡ ਦਿੰਦਾ ਆਪਣੇ ਭਾਖੜਾ ਡੈਮ ਦੇ ਵਿੱਚੋਂ ਔਰ ਆਪਣੇ ਨਿਮਾਣ ਨੂੰ ਪਾਣੀ ਤੁਰਿਆ ਆਉਂਦਾ ਔਰ ਆਪਣੀਆਂ ਜ਼ਮੀਨਾਂ ਵਿੱਚ ਪਾਣੀ ਪੈ ਜਾਂਦਾ। ਸੋ ਬੇਨਤੀ ਆ ਵੀ ਆਪਾਂ ਤਗੜੇ ਹੋਈਏ। ਹੁਣ ਵੋਟਾਂ ਦਾ ਕੰਮ ਜਿਹੜਾ ਲੰਘ ਚੁੱਕਾ ਹੈ। ਮੈਂ ਸਾਰੇ ਜਿੰਨੇ ਵੀ ਆਪਣੇ ਹੜ੍ਹ ਪੀੜਤ ਪਿੰਡ ਨੇ ਆਪਣੇ ਨਾਲ ਜੁੜੇ ਹੋਏ ਨੇ ਜਾਂ ਰਹਿੰਦੇ ਨੇ ਜੁੜਨ ਵਾਲੇ, ਉਹਨਾਂ ਨੂੰ ਬੇਨਤੀ ਕਰਦਾ ਵੀ ਆਪੋ ਆਪਣੇ ਪਿੰਡਾਂ ਵਿੱਚ ਮੀਟਿੰਗਾਂ ਕਰਕੇ ਆਪਾਂ ਜਥੇਬੰਦੀ ਦਾ ਜਿਹੜਾ ਹੈ ਮੀਟਿੰਗਾਂ ਲਾ ਕੇ ਅਗਲਾ ਜਿਹੜਾ ਵੱਡਾ ਸੰਘਰਸ਼ ਕਰਨਾ ਉਹਦੇ ਵਾਸਤੇ ਤਿਆਰੀ ਕਰੀਏ, ਤਾਂ ਜੋ ਪਾਣੀ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਸਰਕਾਰ ਨੂੰ ਆਪਣੇ ਮਸਲੇ ਹੱਲ ਕਰਵਾਉਣ ਵਿੱਚ ਸਫਲ ਹੋ ਜਾਈਏ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।